DOABA NEWS 13 ਦੀ ਟੀਮ ਅੱਜ ਭਾਰਗੋ ਕੈਂਪ ਪਹੁੰਚੀ ਹੈ, ਜਿੱਥੇ ਕਿ ਇਲਾਕੇ ਦੇ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਵਾਰ ਜਿਮਨੀ ਚੋਣ ਜਲੰਧਰ ਜੋ ਹੋ ਰਹੀ ਹੈ ਜਲੰਧਰ ਵੈਸਟ ਵਿੱਚ, ਉਸ ਬਾਰੇ ਲੋਕਾਂ ਦੇ ਕੀ ਵਿਚਾਰ ਹਨ। ਸੋ ਆਓ ਦੇਖਦੇ ਹਾਂ ਕਿ ਇਸ ਸਮੇਂ ਅਸੀਂ ਭਾਰਗੋ ਕੈਂਪ ਪਹੁੰਚੇ ਹਾਂ ਤੇ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਇਸ ਜਿਮਨੀ ਚੋਣ ਵਿੱਚ ਕਿਹੜਾ ਉਮੀਦਵਾਰ ਤੁਹਾਨੂੰ ਪਸੰਦ ਹੈ। ਸੋ ਅਸੀਂ ਇੱਕ ਰੇਹੜੀ ਹੈ ਢੋਡਾ, ਮਸ਼ਹੂਰ ਢੋਡਾ ਭਟੂਰਿਆਂ ਵਾਲਾ, ਜੋ ਕਿ ਭਾਰਗੋ ਕੈਂਪ 'ਚ ਗਲੀ ਗਲੀ 'ਚ ਘੁੰਮ ਕੇ ਭਟੂਰੇ ਛੋਲੇ ਵੇਚਦਾ ਹੈ। ਸੋ ਉਸ ਦੇ ਨਾਲ ਅਤੇ ਉਸ ਦੇ ਗਾਹਕਾਂ ਨਾਲ, ਜੋ ਆਲੇ ਦੁਆਲੇ ਉਸ ਦੇ ਗਾਹਕ ਆਉਂਦੇ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਤੁਹਾਨੂੰ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਪਸੰਦ ਹੈ। ਦੁਆਬਾ ਨਿਊਜ਼, ਭਾਰਗੋ ਕੈਂਪ ਤੋਂ। ਹਾਂਜੀ ਢੋਡਾ ਜੀ, ਕੀ ਹਾਲ ਚਾਲ ਹੈ? ਕਿੱਦਾਂ, ਕੀ ਮਾਹੌਲ ਹੈ ਕੈਂਪ ਦਾ ਇਸ ਵਾਰੀ? ਇਹ ਜਿਮਨੀ ਚੋਣ 'ਚ ਕਿਹਨੂੰ ਕਿਹਨੂੰ ਲੋਕ ਪਸੰਦ ਕਰ ਰਹੇ, ਕਿਹੜੇ ਆਪਣੇ ਲੀਡਰ ਨੂੰ, ਕਿਹੜੀ ਪਾਰਟੀ ਪਸੰਦ ਕਰ ਰਹੇ ਲੋਕੀ?
ਮਾਹੌਲ ਵਧੀਆ ਜੀ, ਇਸ ਟਾਈਮ ਚੱਲਦਾ ਪਿਆ।
ਹਾਂਜੀ।
ਇਸ ਟਾਈਮ ਦੇ ਲੋਕੀ ਜ਼ਿਆਦਾ।
ਕਿਹਦੀ ਅੱਜ ਕੱਲ੍ਹ ਚੜ੍ਹਤ ਹੈਗੀ ਹੈ ਇਹ ਜਿਮਨੀ ਚੋਣਾਂ 'ਚ?
ਇੱਧਰ ਜ਼ਿਆਦਾ ਮਹਿੰਦਰ ਭਗਤ ਦੀ ਮੈਨੂੰ ਲੱਗਦੀ ਸੀ ਇਸ ਟਾਈਮ।
ਅੱਛਾ ਜੀ, ਮਹਿੰਦਰ ਭਗਤ ਦੀ ਜੀ।
ਹਾਂਜੀ।
ਕੀ ਕਾਰਨ ਹੈ?
ਕਾਰਨ ਇੱਕ ਸ਼ਰੀਫ, ਇੱਕ ਇਮਾਨਦਾਰ।
ਅੱਛਾ ਜੀ।
ਇੱਕ ਨੇਕ ਇਨਸਾਨ।
ਠੀਕ ਹੈ ਜੀ।
ਲੋਕਾਂ ਦੀਆਂ ਲੋੜਾਂ ਪੂਰੀਆਂ ਕਰਦਾ, ਮੰਗਾਂ ਪੂਰੀਆਂ ਕਰਦਾ।
ਅੱਛਾ।
ਕਿਸੇ ਨਾਲ ਮਾੜਾ ਚੰਗਾ ਫਾਲਤੂ ਨਹੀਂ ਬੋਲਦਾ।
ਹਾਂ।
ਕਾਫੀ ਇਸ ਟਾਈਮ ਲੋਕਾਂ ਦਾ ਹੁਲਾਰਾ ਨੂੰ ਮਿਲੇਗਾ।
ਠੀਕ ਹੈ। ਕੈਂਪ 'ਚ ਹੋਰ ਵੀ ਤੁਸੀਂ ਰੇਹੜੀ ਚਲਾਉਂਦੇ ਹੋ, ਭਟੂਰੇ ਵੇਚਦੇ ਹੋ, ਹੋਰ ਲੋਕਾਂ ਦੇ ਵਿਊਜ਼ ਸੁਣੇ ਕਦੀ, ਕੀ ਕਹਿੰਦੇ ਲੋਕੀ?
ਇਹ ਕਾਫੀ ਲੋਕਾਂ ਕੋਲ ਮਿਲੀਦਾ ਵੇ।
ਹਾਂਜੀ।
ਬਸ ਉਹ ਕਹਿੰਦੇ ਕਿ ਵੀ ਇਸ ਟਾਈਮ ਮਹਿੰਦਰ ਭਗਤ।
ਠੀਕ ਹੈ ਜੀ। ਹਾਂਜੀ।
ਜੇ ਮੋਦੀ ਦੇ ਚਾਹ ਵੇਚਣ ਵਾਲੇ ਯਾਰ ਹੋ ਸਕਦੇ, ਮਹਿੰਦਰ ਭਗਤ ਦਾ ਛੋਲੇ ਵੇਚਣ ਵਾਲਾ ਯਾਰ ਨਹੀਂ ਹੋ ਸਕਦਾ?
ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ।
ਰਾਜਾ ਵੜਿੰਗ ਦਾ ਮੋਚੀ ਯਾਰ ਹੋ ਸਕਦਾ ਵੇ, ਮਹਿੰਦਰ ਭਗਤ ਦਾ ਛੋਲੇ ਵੇਚਣ ਵਾਲਾ ਯਾਰ ਨਹੀਂ ਹੋ ਸਕਦਾ?
ਬਹੁਤ ਵਧੀਆ ਗੱਲ ਹੈ। ਫਿਰ ਸੋ ਤੁਸੀਂ ਅੱਜ ਸਪੋਰਟ ਕਰ ਰਹੇ ਹੋ ਇਸ ਵਾਰੀ ਮਹਿੰਦਰ ਭਗਤ ਨੂੰ, ਹੈਂ ਜੀ?
ਹਾਂਜੀ, ਹਾਂਜੀ, ਪੂਰੀ ਸਪੋਰਟ ਦੇ।
ਠੀਕ ਹੈ, ਦਿਲੋਂ ਸਪੋਰਟ। ਹੈਂ?
ਮੈਂ ਕਿਹਾ ਆਪਾਂ ਸਪੋਰਟ ਹੀ ਉਹਨਾਂ ਨੂੰ ਕਰਨੀ ਮਹਿੰਦਰ ਭਗਤ ਦੀ।
ਠੀਕ ਹੈ ਜੀ। ਕੈਂਪ 'ਚ ਰੁਝਾਨ ਹੈ ਮਹਿੰਦਰ ਭਗਤ, ਹੈਂ ਜੀ?
ਮੈਂ ਕਿਹਾ ਉਹ ਬੰਦੇ ਵੀ ਜਾਇਜ਼ ਆ, ਬੰਦੇ ਵੀ ਸਹੀ ਆ, ਬੰਦੇ ਵੀ।
ਬਾਕੀ ਜੇ ਕੋਈ ਕਹਿੰਦੇ ਕਿ ਐਮਐਲਏ ਕੰਮ ਕੀਤਾ ਕੋਈ, 2.5 ਸਾਲ ਹੋ ਗਏ, ਅਸੀਂ ਤਾਂ ਕੋਈ ਐਮਐਲਏ ਦੇਖਿਆ ਨਹੀਂ ਕੈਂਪ 'ਚ ਕੰਮ।
ਠੀਕ ਹੈ। ਪਹਿਲਾਂ ਤੁਸੀਂ ਰਿੰਕੂ ਨੂੰ ਜਿਤਾਇਆ, ਸ਼ੀਤਲ ਨੂੰ ਵੀ ਜਿਤਾਇਆ।
ਰਿੰਕੂ ਵਰਗਾ ਬੰਦਾ ਕੋਈ ਨਹੀਂ ਹੈਗਾ।
ਅੱਛਾ।
ਰਿੰਕੂ ਬੰਦਾ ਵਧੀਆ ਹੈਗਾ, ਬੰਦੇ ਦੀ ਪਛਾਣ ਕਰਦਾ ਵੇ। ਜੀ ਕਰਕੇ ਬੁਲਾਉਂਦਾ ਵੇ, ਠੀਕ ਨਹੀਂ? ਆਹ ਸ਼ੀਤਲ ਦੀ ਜਗ੍ਹਾ ਅਗਰ ਉਹਦੀ ਵਹੁਟੀ ਟਿਕਟ ਮਿਲ ਜਾਂਦੀ, ਹੋ ਸਕਦਾ ਵੀ ਮੁਕਾਬਲਾ ਪਰਫਾਰਮ ਹੋਵੇ।
ਠੀਕ ਹੈ।
ਸ਼ੀਤਲ ਦੀ ਜੇ ਤੁਸੀਂ ਪੁੱਛਦੇ ਹੋ, ਸਾਨੂੰ ਪੁੱਛਣ ਦੀ ਤੁਸੀਂ ਸ਼ੀਤਲ ਨੂੰ ਪੁੱਛ ਲਓ ਜਾ ਕੇ, ਭਾਜੀ ਕੰਮ ਕੀਤਾ ਕੋਈ, ਉਹ ਆਪੇ ਪਤਾ ਲੱਗ ਜਾਣਾ ਕੀਤਾ ਨਹੀਂ।
ਠੀਕ।
ਕਿਉਂਕਿ ਮੈਨੂੰ ਵੀ ਇੱਥੇ ਫਿਰਦੇ ਹੋ ਗਏ 20 ਸਾਲ। ਮੈਂ ਸਾਰੇ ਲੀਡਰਾਂ ਨੂੰ ਜਾਣਦਾ ਮੈਂ, ਕਿਹੜਾ ਬੰਦਾ ਵਧੀਆ, ਕਿਹੜਾ ਕੱਲੇ ਕੱਲੇ ਬੰਦੇ ਨੂੰ ਜਾਣਦਾ ਮੈਂ।
ਇੱਧਰ ਆ ਯਾਰ। ਠੀਕ ਹੈ।
ਮੈਨੂੰ ਤਾਂ ਵੈਸੇ ਮਹਿੰਦਰ ਭਗਤ ਸਹੀ ਲੱਗਦਾ ਪਿਆ।
ਕੀ ਕਹਿਣਾ ਚਾਹੁੰਦੇ, ਇਸ ਵਾਰੀ ਜਿਮਨੀ ਚੋਣ ਜੋ ਹੋ ਰਹੀ ਹੈ ਜਲੰਧਰ 'ਚ ਵੈਸਟ ਵਿੱਚ, ਤੇ ਆਪਾਂ ਇਸ ਟਾਈਮ ਭਾਰਗੋ ਕੈਂਪ ਆਏ ਹਾਂ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਪਾਰਟੀ ਦਾ ਉਮੀਦਵਾਰ ਵਧੀਆ ਹੈ ਜਾਂ ਕਿਹੜੀ ਪਾਰਟੀ ਵਧੀਆ ਕੰਮ ਕਰ ਰਹੀ ਹੈ?
ਇਸ ਉਮੀਦਵਾਰ ਤੇ ਮਹਿੰਦਰ ਭਗਤ ਵਧੀਆ ਜੀ।
ਅੱਛਾ ਜੀ।
ਇਮਾਨਦਾਰ ਬੰਦਾ, ਵਧੀਆ ਬੰਦਾ ਹੈ।
ਅੱਛਾ ਜੀ।
ਮਤਲਬ ਸ਼ੀਤਲ ਅੰਗੁਰਾਲ ਦੇ ਕੁਰਸੀ ਤੇ ਬਹਿ ਕੇ ਨਾਲ ਹੀ ਉੱਠ ਪਿਆ। ਇਹ ਬੰਦਾ ਹੁਣ ਕੰਮ ਕਰਕੇ ਦਿਖਾਏਗਾ। ਉਹ ਜਿੱਤ ਵੀ ਇਹਦੀ ਪੱਕੀ ਹੈ ਇਸ ਟਾਈਮ। ਇਸ ਟਾਈਮ ਪੂਰੀ ਮਤਲਬ ਕਿ ਵੈਸਟ ਹਲਕੇ ਦਾ ਝੁਕਾਅ ਨਾ ਆਮ ਆਦਮੀ ਪਾਰਟੀ ਵੱਲ ਹੈਗਾ।
ਠੀਕ ਹੈ ਜੀ।
ਉਹਦੀ ਵਜ੍ਹਾ ਕੀ, ਇਹ ਬੰਦਾ ਇਮਾਨਦਾਰ ਹੈ, ਇਹਦੇ ਪਿਓ ਦੇ ਕੰਮ ਬਹੁਤ ਵਧੀਆ ਹੋਏ ਨੇ, ਇਹ ਉਹਦੇ ਨਕਸ਼ੇ ਕਦਮ ਚੱਲਣ ਵਾਲਾ ਬੰਦਾ ਜੀ, ਇਹ ਵੀ ਕੰਮ ਵਧੀਆ ਕਰੇਗਾ।
ਠੀਕ ਠੀਕ ਹੈ।
ਇਸ ਕਰਕੇ ਚਾਹੀਦਾ ਹਰ ਬੰਦੇ ਨੂੰ ਵੀ ਇਸ ਟਾਈਮ ਬਾਕੀ ਪਾਰਟੀ ਨੂੰ ਭੁਲਾ ਕੇ ਨਾ ਮੋਹਰਾਂ ਇਹਨੂੰ ਲਾਓ, ਕਿਉਂਕਿ ਦੂਜੇ ਪਾਰਟੀ ਜਿੱਤਣ ਦਾ ਕੋਈ ਫਾਇਦਾ ਜਿਹਾ ਨਹੀਂ ਹੈਗਾ। ਜੇ ਕਾਂਗਰਸ ਜਿੱਤੇਗੀ ਤਾਂ ਨਾ ਤਾਂ ਉੱਥੇ 15-16 ਸਾਰੇ ਐਮਐਲਏ ਨੇ ਉਹਦੇ, ਜੇ ਬੀਜੇਪੀ ਜਿੱਤਦੀ ਹੈ ਤਾਂ ਦੋ ਐਮਐਲਏ ਨੇ। ਕੰਮ ਤਾਂ ਮਹਿੰਦਰ ਭਗਤ ਹੀ ਕਰਾਏਗਾ, ਜਿੱਤੇਗਾ ਤੇ। ਇਸ ਕਰਕੇ ਹਰ ਬੰਦੇ ਨੂੰ ਚਾਹੀਦਾ ਵੀ ਇਸ ਟਾਈਮ ਝੁਕਾਅ ਤੇ ਕਰੋ ਤੇ ਮੋਹਰਾਂ ਝਾੜੂ ਲਾ ਕੇ ਮਹਿੰਦਰ ਭਗਤ ਨੂੰ ਕਾਮਯਾਬ ਕਰੋ।
ਠੀਕ ਹੈ ਜੀ। ਮਿਹਰਬਾਨੀ, thank you. ਤੁਹਾਡਾ ਕੀ ਲੱਗਦਾ ਤੁਹਾਨੂੰ, ਕੌਣ ਜਿੱਤੇਗਾ ਇਸ ਵਾਰੀ ਜਾਂ ਕਿਹਨੂੰ ਵੋਟਾਂ ਪੈਣੀ ਚਾਹੀਦੀਆਂ?
ਇਸ ਵਾਰ ਤਾਂ ਜੀ ਚਿਹਰਾ ਮਹਿੰਦਰ ਭਗਤ ਦਾ ਹੀ ਹੈ ਜੀ, ਹੋਰ ਤਾਂ ਕੋਈ ਬੰਦਾ ਹੈ ਨਹੀਂ।
ਅੱਛਾ ਜੀ।
ਸਭ ਨੂੰ ਦੇਖ ਲਿਆ, ਯਾਨੀ ਕਿ ਇੱਕ ਵਾਰੀ ਆਪਾਂ ਇਹਨੂੰ ਵੀ ਮੌਕਾ ਦਈਏ, ਕਿਉਂਕਿ ਦੋ ਵਾਰ ਤਾਂ ਅੱਗੇ ਵੀ ਵਿਚਾਰਾ ਵੀ ਟਿਕਟ ਮਿਲੀ ਹੈ ਤੇ ਨਹੀਂ ਕਾਮਯਾਬ ਹੋਇਆ।
ਠੀਕ। ਅੱਛਾ, ਠੀਕ ਹੈ। ਅੱਛਾ ਜੀ।
ਤੇ ਚਲੋ ਇਸ ਵਾਰ ਚਲੋ ਫਿਰ।
ਚਲੋ ਪਹਿਲਾਂ ਆਪਾਂ ਵੋਟਾਂ ਨਹੀਂ ਪਾਈਆਂ, ਕਾਰਨ ਕੀ ਰਿਹਾ ਤੇ ਇਸ ਵਾਰੀ ਕਿਉਂ ਪਾ ਰਹੇ ਹਾਂ?
ਕਾਰਨ ਵੀ ਇੱਕ ਹਵਾ ਆਈ ਮਹਾਰਾਜ ਝਾੜੂ ਵਾਲਿਆਂ ਦੀ, ਵੀ ਲੋਕੀ ਕਹਿੰਦੇ ਨਵੀਂ ਪਾਰਟੀ ਆਉਣੀ ਚਾਹੀਦੀ, ਨਵੀਂ ਪਾਰਟੀ ਆਉਣੀ ਚਾਹੀਦੀ ਹੈ।
ਅੱਛਾ। ਹਾਂਜੀ।
ਲੋਕਾਂ ਨੇ ਮਤਲਬ ਕਿ ਚਿਹਰਾ ਨਹੀਂ ਦੇਖਿਆ ਹੈਗਾ ਜੀ, ਸਿਰਫ ਪਾਰਟੀ ਨੂੰ ਮੋਹਰ ਲਾਈ।
ਅੱਛਾ।
ਯਾਨੀ ਕਿ ਜਿਹੜਾ ਆਮ ਬੰਦਾ ਵੀ ਖਲੋਤਾ ਸੀ ਉਹ ਵੀ ਜਿੱਤ ਗਿਆ ਸੀ ਝਾੜੂ ਵਾਲੀ ਸਰਕਾਰ 'ਚ।
ਠੀਕ ਹੈ ਜੀ। ਠੀਕ ਹੈ।
ਪਰ ਚਲੋ ਹੁਣ ਜੇ ਮਹਿੰਦਰ ਭਗਤ ਝਾੜੂ ਵਾਲੇ ਪਾਸੇ ਆ ਗਿਆ ਤੇ ਚਲੋ ਆਪਾਂ ਕਹਿੰਦੇ ਵੀ ਪਾਰਟੀ ਵੱਲ ਨਾ ਬੰਦਾ ਜਾਵੇ, ਚਿਹਰੇ ਵੱਲ ਬੰਦਾ ਜਾਵੇ, ਬੰਦੇ ਵੱਲ ਜਾਵੇ। ਬੰਦਾ ਬਾਈ ਖਰਾ ਹੈ, ਵਧੀਆ ਹੈਗਾ ਵੇ।
ਠੀਕ ਹੈ। ਠੀਕ ਹੈ।
ਇੱਕ ਵਾਰੀ ਇਹਨੂੰ ਵੀ ਮੌਕਾ ਦਿੱਤਾ ਜਾਵੇ। ਨਾਲੇ ਜੱਦੀ ਪੁਸ਼ਤੀ ਇੱਥੇ ਰਹਿੰਦੇ ਸੀ ਉਹ ਭਾਰਗੋ ਕੈਂਪ 'ਚ, ਤੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹ ਵੀ ਬਹੁਤ ਅੱਛੇ ਸੀ, ਉਹਨਾਂ ਨੇ ਵੀ ਕਾਫੀ ਕੰਮ ਵਧੀਆ ਕੀਤਾ ਹੈ।
ਠੀਕ ਹੈ। ਠੀਕ ਹੈ।
ਤੇ ਇਹ ਵੀ ਬੰਦਾ ਕੋਈ ਵਧੀਆ ਉਹਦਾ ਮੁੰਡਾ ਮਹਿੰਦਰ ਭਗਤ, ਸਾਰਾ ਪਰਿਵਾਰ ਹੀ ਉਹਦਾ ਅੱਛਾ ਹੈਗਾ।
ਠੀਕ। ਠੀਕ ਹੈ। ਚੰਗਾ।
ਤੇ ਚਲੋ ਆਪਾਂ ਕਹਿੰਦੇ ਇਸ ਵਾਰ ਇਹਨੂੰ ਵੀ ਮੌਕਾ ਦੇਵੋ ਤੇ ਹੋਰ ਵੀ ਵੱਧ ਚੜ੍ਹ ਕੇ ਉਹਨੂੰ ਬਹੁਤ ਇੱਕ ਲਾਲਸਾ ਹੈ, ਯਾਨੀ ਕਿ ਇੱਕ ਬਹੁਤ ਇਹ 'ਚ ਹੈਗੀ ਵੀ ਮੈਂ ਵੀ ਇਹ ਕੰਮ ਕਰਾਂ, ਮੈਂ ਇੱਕ ਐਮਐਲਏ ਬਣ ਕੇ ਕੰਮ ਕਰਾਂ, ਲੋਕਾਂ ਦੇ ਕੰਮ ਕਰਾਂ, ਉਹਨੂੰ ਬਹੁਤ ਇੱਕ ਹੈਗਾ ਵੇ।
ਠੀਕ ਹੈ। ਠੀਕ ਹੈ।
ਤੇ ਚਲੋ ਇਸ ਵਾਰ ਆਪਾਂ ਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਜੀ ਸਾਰਿਆਂ ਅੱਗੇ।
ਬਿਲਕੁਲ। ਠੀਕ ਹੈ, ਧੰਨਵਾਦ। ਸਰ, ਇਸ ਵਾਰੀ ਕੈਂਪ ਵਿੱਚੋਂ ਜਾਂ ਜਲੰਧਰ ਵੈਸਟ ਵਿੱਚੋਂ ਕਿਹੜੇ ਉਮੀਦਵਾਰ ਨੂੰ ਤੁਸੀਂ ਪਸੰਦ ਕਰ ਰਹੇ ਹੋ, ਕਿਹੜੀ ਪਾਰਟੀ ਪਸੰਦ ਕਰ ਰਹੇ ਹੋ?
ਮਹਿੰਦਰ ਭਗਤ ਜੀ ਪਹਿਲੇ ਨੰਬਰ ਤੇ ਜੀ।
ਅੱਛਾ ਜੀ।
ਉਹਦੀ ਵਜ੍ਹਾ ਹੈ ਯਾਨੀ ਕਿ ਕੋਈ ਗਰੀਬ ਘਰ ਕੋਈ ਯਾਨੀ ਕਿ ਕੋਈ ਡੈਥ ਹੋ ਜਾਂਦੀ, ਕੋਈ ਐਸਾ ਕੰਮ ਹੋ ਜਾਂਦਾ, ਉਹ ਖੁਦ ਮਦਦ ਕਰਕੇ ਜਾਂਦਾ ਜੀ, ਪੈਸੇ ਵੱਲੋਂ ਜਾਂ ਹਰ ਚੀਜ਼ ਵੱਲੋਂ। ਠੀਕ ਹੈ ਜੀ। ਭਾਰਗੋ ਕੈਂਪ ਦੇ ਵਿੱਚ ਉਹਨੇ ਨਾ ਇੰਨੇ ਇੰਨੇ ਚੀਜ਼ਾਂ ਬਣਾਈਆਂ ਨੇ। ਜਿਹੜੀਆਂ ਦੋ ਪਾਰਟੀਆਂ ਆਈਆਂ ਨਵੀਆਂ ਆਈਆਂ ਸੀ, ਉਹਨਾਂ ਕੋਈ ਕੰਮ ਨਹੀਂ ਕੀਤੇ, ਇਹਨਾਂ ਦੇ ਕੰਮ ਲੱਭਦੇ ਨੇ। ਦੱਸੋ ਮੈਨੂੰ ਕਿਹੜਾ ਕੰਮ ਕੀਤਾ ਇਹਨਾਂ ਨੇ ਜੀ ਭਾਰਗੋ ਕੈਂਪ 'ਚ?
ਠੀਕ ਹੈ।
ਪੈਲਸ ਇਹਨਾਂ ਨੇ ਬਣਾਇਆ, ਠੀਕ ਹੈ। ਟੈਂਕੀ ਇਹਨਾਂ ਨੇ ਲਵਾਈ ਹੋਈ ਹੈ ਇਹਦੇ ਰਾਜ 'ਚ, ਡੈਡੀ ਰਾਜ 'ਚ, ਠੀਕ ਹੈ ਜੀ।
ਅੱਛਾ।
ਤੇ ਰੋਸ਼ਨ ਪਾਰਕ ਬਣਾਈ ਹੋਈ ਹੈ ਤੇ ਮੰਦਰ ਗੁਰਦੁਆਰੇ 'ਚ ਪੈਸੇ ਦਿੱਤੇ ਨੇ ਹੋਰ ਵੀ ਹਾਂਜੀ, ਮਸਾਨ ਘਾਟ 'ਚ ਵੀ ਉਹਨਾਂ ਨੇ ਪੈਸੇ ਲਾਏ, ਯਾਨੀ ਕਿ ਦੁਬਾਰਾ ਢਹਿ ਗਏ ਤੇ ਦੁਬਾਰਾ ਬਣਵਾਇਆ ਸੀ ਉਹਨਾਂ ਨੇ।
ਮਤਲਬ ਕਿ ਤੁਹਾਡੇ ਖਿਆਲ ਨਾਲ ਵੀ ਮਹਿੰਦਰ ਭਗਤ ਅੱਛਾ।
ਆਉਣਾ ਚਾਹੀਦਾ। ਗਰੀਬ ਦੀ ਇੰਨੀ ਕੁ ਮਦਦ ਕਰਦਾ ਨਾ, ਉਹਦੇ ਖੁਦ ਘਰ ਚੱਲ ਜਾਓ ਤੁਸੀਂ, ਬਜ਼ੁਰਗ ਬੰਦਾ, ਬੱਚਾ, ਜਿਹੜਾ ਮਰਜ਼ੀ ਚੱਲ ਜੇ, ਖਾਲੀ ਹੱਥ ਨਹੀਂ ਆਏਗਾ ਜੀ। 100, 200, 500 ਰੁਪਏ ਉਹ ਮਦਦ ਕਰਕੇ ਆਏਗਾ। ਨਹੀਂ, ਕਿਉਂ? ਉਹ ਗਰੀਬ ਹੈ।
ਠੀਕ ਹੈ।
ਇਸ ਕਰਕੇ ਮੈਂ ਖੁਦ ਦੇਖਿਆ ਕੀ।
ਚਲੋ, ਬਹੁਤ ਵਧੀਆ ਜੀ। ਸੋ ਅਸੀਂ ਕੈਂਪ 'ਚ ਘੁੰਮ ਰਹੇ ਸੀਗੇ, ਲੋਕਾਂ ਦੇ ਵਿਚਾਰ ਜਾਣ ਰਹੇ ਸੀ ਵੀ ਕਿਹੜੀ ਪਾਰਟੀ ਦਾ ਇਸ ਵਾਰ ਕੈਂਡੀਡੇਟ ਜਿੱਤਣਾ ਚਾਹੀਦਾ, ਕਿਹੜੀ ਪਾਰਟੀ ਦੇ ਕੈਂਡੀਡੇਟ ਨੂੰ ਪਸੰਦ ਕਰ ਰਹੇ ਸੀ। ਜੋ ਇਸ ਇਲਾਕੇ ਵਿੱਚ ਮਸ਼ਹੂਰ ਹੈ ਟੋਡਾ ਭਟੂਰੇ ਵਾਲਾ, ਇਹਨਾਂ ਦੇ ਕੋਲ ਬਹੁਤ ਲੋਕ ਘੁੰਮਦੇ ਹਨ, ਦੇਖਦੇ ਹਨ, ਇਲਾਕਾ ਘੁੰਮਦੇ ਹਨ, ਲੋਕਾਂ ਦੀ ਰਾਏ ਜਾਣਦੇ ਰਹਿੰਦੇ ਹਨ। ਸੋ ਇਹਨਾਂ ਦੀ ਰੇਹੜੀ ਤੇ ਆਏ ਸੀ ਤੇ ਇਹਨਾਂ ਨੇ ਦੱਸਿਆ ਕਿ ਇਸ ਵਾਰ ਮਹਿੰਦਰ ਭਗਤ ਨੂੰ ਲੋਕ ਪਸੰਦ ਕਰ ਰਹੇ ਨੇ, ਕਿਉਂਕਿ ਸਰਕਾਰ ਵੀ ਇਸ ਵੇਲੇ ਆਮ ਆਦਮੀ ਪਾਰਟੀ ਦੀ ਹੈ। ਸੋ ਲੋਕਾਂ ਦਾ ਰੁਝਾਨ ਇਸ ਵਾਰੀ ਸ਼੍ਰੀ ਮਹਿੰਦਰ ਭਗਤ, ਜੋ ਕਿ ਆਮ ਆਦਮੀ ਪਾਰਟੀ ਤੋਂ ਖੜੇ ਹਨ, ਉਹਨਾਂ ਵੱਲ ਰੁਝਾਨ ਲੱਗਦਾ ਹੈ। DOABA NEWS 13 ਦੀ ਵਿਸ਼ੇਸ਼ ਭਾਰਗੋ ਕੈਂਪ ਜਲੰਧਰ ਤੋਂ।